ਵਾਂਗ ਨਵਾਬਾਂ ਖੇਡੀ ਕੌਡੀ, ਪੁੱਤਰ ਪ੍ਰੀਤਮ ਪਹਿਲਵਾਨ ਦਾ। ਬੱਚਾ ਬੱਚਾ ਜਾਣਦਾ ਅੱਜ ਹੈ ਨਾਮ ਸੁਲਤਾਨ ਦਾ। ਨਾਮ ਅੱਜ ਸੁਲਤਾਨ ਦਾ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਕਬੱਡੀ ਦੇ ਉਸ ਸਟਾਰ ਦੀ ਬਾਇਓਗ੍ਰਾਫੀ ਲੈ ਕੇ ਆਏ ਹਾਂ ਜਿਹੜਾ ਇੱਕ ਰੇਡਰ ਹੈ। ਅੱਜ ਆਪਾਂ ਗੱਲ ਕਰਾਂਗੇ ਸੁਲਤਾਨ ਸੁਰਖਪੁਰੀਆ ਦੀ ਬਾਇਓਗ੍ਰਾਫੀ ਦੇ ਬਾਰੇ, ਉਹਨਾਂ ਦੀ ਜ਼ਿੰਦਗੀ, ਸਫ਼ਰ, ਸਟਰਗਲ, ਫੈਮਿਲੀ ਤੇ ਕਬੱਡੀ ਉਹਨਾਂ ਨੇ ਕਿਵੇਂ ਸ਼ੁਰੂ ਕੀਤੀ, ਉਸ ਬਾਰੇ ਕੋਈ ਤੁਹਾਡੇ ਨਾਲ ਵਿਸਤਾਰ ਪੂਰਤ ਗੱਲਬਾਤ ਸ਼ੇਅਰ ਕਰਾਂਗੇ ਤੇ ਦੱਸਾਂਗੇ ਉਹਨਾਂ ਨੇ ਕਿੱਥੇ ਕਿੱਥੇ ਕਬੱਡੀ ਖੇਡੀ ਤੇ ਕਿਹੜੇ ਕਿਹੜੇ ਮੁਲਕਾਂ ਵਿੱਚ ਖੇਡੀ ਤੇ ਔਰ ਉਹਨਾਂ ਦੇ ਜਿੱਤੇ ਹੋਏ ਇਨਾਮਾਂ ਦੇ ਬਾਰੇ ਵੀ ਗੱਲ ਕਰਾਂਗੇ। ਜੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼, ਤਾਂ ਜੋ ਇਹੋ ਜਿਹੀਆਂ ਵੀਡੀਓ ਤੁਹਾਡੇ ਲਈ ਅਸੀਂ ਹਰ ਰੋਜ਼ ਲੈ ਕੇ ਆਂਦੇ ਹੀ ਰਹਿੰਦੇ ਹਾਂ। ਆਓ ਤੇ ਸਾਰੇ ਮਿਲ ਕੇ ਅੱਜ ਸੁਲਤਾਨ ਸੁਰਖਪੁਰੀਏ ਦੀ ਜ਼ਿੰਦਗੀ ਸਫ਼ਰ ਉੱਤੇ ਨਜ਼ਰ ਪਾਉਂਦੇ ਹਾਂ। ਤੇ ਸੁਲਤਾਨ ਸੁਰਖਪੁਰੀਆ ਦੁਨੀਆ ਦਾ ਇੱਕ ਨੰਬਰ ਵਨ ਰੇਡਰ ਹੈ। ਇਹਨਾਂ ਦੇ ਜਨਮ ਦੀ ਗੱਲ ਕਰੀਏ ਤਾਂ ਪੱਚੀ ਅਗਸਤ ਉੱਨੀ ਸੌ ਇਕਾਨਵੇਂ ਨੂੰ ਮਾਤਾ ਸਰਮਿੰਦਰਪਾਲ ਕੌਰ ਤੇ ਪਿਤਾ ਪ੍ਰੀਤਮ ਸਿੰਘ ਦੇ ਘਰ ਹੋਇਆ, ਨਾਭੇ ਵਿਖੇ ਹੋਇਆ। ਸੁਲਤਾਨ ਸੁਰਖਪੁਰੀਏ ਦਾ ਪੂਰਾ ਨਾਮ ਸੁਲਤਾਨ ਸਿੰਘ ਪਨੂਆ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸੁਲਤਾਨ ਦੇ ਪਿਤਾ ਜੀ ਇੱਕ ਕਬੱਡੀ ਦੇ ਸੁਪਰਸਟਾਰ ਪਲੇਅਰ ਸਨ, ਜਿਨ੍ਹਾਂ ਨੇ ਆਪਣੀ ਇੱਕ ਦੁਨੀਆ ਵੱਲੀ ਹੋਈ ਸੀ। ਆਪਣੇ ਦੌਰ ਦੇ ਉਹ ਸੁਪਰਸਟਾਰ ਪਲੇਅਰ ਸਨ। ਸੁਲਤਾਨ ਸੁਰਖਪੁਰੀਆ ਇਸੇ ਕਰਕੇ ਪਿਤਾ ਦੇ ਨਕਸ਼ੇ ਕਦਮ ਉੱਤੇ ਚਲਦਿਆਂ ਹੋਇਆਂ ਆਪਣੀ ਕਬੱਡੀ ਨੂੰ ਸ਼ੁਰੂ ਕੀਤਾ। ਛੋਟੀ ਜਿਹੀ ਉਮਰ ਵਿੱਚ ਸੁਲਤਾਨ ਸੁਰਖਪੁਰੀਏ ਦਾ ਇੱਕ ਵੱਡਾ ਨਾਂ ਹੋਇਆ। ਇਹਨਾਂ ਨੇ ਨੈਸ਼ਨਲ ਸਟਾਈਲ ਕਬੱਡੀ ਖੇਡੀ ਤੇ ਉਹਦੇ ਵਿੱਚ ਇਹਨਾਂ ਰੀਕ ਦਾ ਕੋਈ ਵੀ ਸਾਈ ਨਾ ਬਣਿਆ। ਫਿਰ ਦੋ ਹਜ਼ਾਰ ਨੌ ਦਸ ਵਿੱਚ ਸੁਲਤਾਨ ਨੇ ਨੇੜੇ ਪਿੰਡਾਂ ਵਿੱਚ ਟੂਰਨਾਮੈਂਟ ਲਾਣੇ ਸ਼ੁਰੂ ਕੀਤੇ ਤੇ ਇਹਨਾਂ ਦੀ ਹੁਣ ਖੇਡ ਦੀ ਗੱਲ ਕਰੀਏ ਤੇ ਦੋ ਹਜ਼ਾਰ ਅਠਾਰਾਂ, ਉੱਨੀ ਤੇ ਵੀਹ ਦਾ ਬੈਸਟ ਰੇਡਰ ਸੁਲਤਾਨ ਹੀ ਰਿਹਾ ਹੈ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਰੇਡਾਂ ਸੁਲਤਾਨ ਸੁਰਖਪੁਰੀਏ ਦੀਆਂ ਸੀ ਤੇ ਅੱਛਾ ਪ੍ਰਦਰਸ਼ਨ ਸੁਲਤਾਨ ਦਾ ਹੀ ਸੀ। ਸੁਲਤਾਨ ਨੇ ਦੋ ਹਜ਼ਾਰ ਗਿਆਰਾਂ ਵਿੱਚ ਪਹਿਲੀ ਵਾਰ D H A P college ਨਾਭੇ ਦੇ ਪਹਿਲਾ ਮੈਚ ਖੇਡਿਆ। ਫਿਰ ਦੋ ਹਜ਼ਾਰ ਗਿਆਰਾਂ ਵਿੱਚ ਉਹ ਪਹਿਲੀ ਵਾਰ ਕੈਨੇਡਾ ਖੇਡਣ ਗਏ ਤੇ ਉੱਥੇ ਉਹਨਾਂ ਨੇ ਆਪਣੀ ਖੇਡ ਦਾ ਬਹੁਤ ਅੱਛਾ ਪ੍ਰਦਰਸ਼ਨ ਵਿਖਾਇਆ, ਜਿਸ ਕਰਕੇ ਦੁਨੀਆ ਉਹਨਾਂ ਦੀ ਦੀਵਾਨੀ ਹੋ ਗਈ। ਫਿਰ ਉਹਨਾਂ ਨੇ ਦੋ ਹਜ਼ਾਰ ਗਿਆਰਾਂ ਵਿੱਚ ਆਪਣੇ ਵੱਡੇ ਕੱਪ ਲਈ ਸੁਲਤਾਨ ਨੂੰ ਚੁਣਿਆ ਗਿਆ। ਜੇ ਹੁਣ ਅਗਰ ਆਪਾਂ ਗੱਲ ਕਰੀਏ ਸੁਲਤਾਨ ਸੁਰਖਪੁਰੀਆ ਦੇ ਕਬੱਡੀ ਜਗਤ ਵੱਲੋਂ ਹੁਣ ਤੱਕ ਜਿੱਤੇ ਹੋਏ ਇਨਾਮਾਂ ਦੀ, ਤਾਂ ਇਹਨਾਂ ਦਾ ਅੰਦਾਜ਼ਾ ਲਾਣਾ ਨਾਮੁਮਕਿਨ ਹੀ ਹੈ।
ਅਗਰ ਆਪਾਂ ਗੱਲ ਕਰੀਏ ਸੁਲਤਾਨ ਦੇ ਜਿੱਤੇ ਹੋਏ ਇਨਾਮਾਂ ਦੀ, ਤੇ ਹੁਣ ਤੱਕ ਸੁਲਤਾਨ ਨੇ ਅੱਸੀ ਮੋਟਰਸਾਈਕਲ ਤੇ ਹੋਰ ਵੀ ਕਈ ਇਨਾਮ ਆਪਣੇ ਨਾਮ ਲਵਾਏ ਨੇ। ਸੁਲਤਾਨ ਦਾ ਕਹਿਣਾ ਹੈ ਕਿ ਦੋ ਹਜ਼ਾਰ ਬਾਰਾਂ ਵਿੱਚ ਮੈਂ ਪਹਿਲੀ ਵਾਰੀ ਮੋਟਰਸਾਈਕਲ ਜਿੱਤਿਆ ਸੀ ਤੇ ਹੁਣ ਤੱਕ ਸੁਲਤਾਨ ਨੇ ਅੱਸੀ ਮੋਟਰਸਾਈਕਲ ਤੇ ਇਸ ਤੋਂ ਇਲਾਵਾ ਸੁਲਤਾਨ ਦਾ ਕਹਿਣਾ ਹੈ ਕਿ ਦੋ ਗੱਡੀਆਂ ਤੇ ਮੈਂ ਦੋ ਟਰੈਕਟਰ ਵੀ ਜਿੱਤ ਚੁੱਕਿਆ ਹਾਂ। ਮੋਟਰਸਾਈਕਲ, ਗੱਡੀਆਂ ਤੇ ਟਰੈਕਟਰਾਂ ਤੋਂ ਇਲਾਵਾ ਸੁਲਤਾਨ ਦਾ ਕਹਿਣਾ ਹੈ ਕਿ ਮਾਣ ਸਨਮਾਨ ਵਿੱਚ ਮੈਨੂੰ ਫਾਰਚੂਨਰ ਜਿਹੀਆਂ ਵੀ ਗੱਡੀਆਂ ਮਿਲੀਆਂ। ਹੁਣ ਅਗਰ ਆਪਾਂ ਇਹਨਾਂ ਦੇ ਨੈਟ ਕੈਸ਼ ਜਿੱਤੇ ਹੋਏ ਇਨਾਮਾਂ ਦੀ ਗੱਲ ਕਰੀਏ ਤਾਂ ਸੁਲਤਾਨ ਨੇ ਪੈਸੇ ਤੇ ਸੋਨੇ ਦੀਆਂ ਮੁੰਦੀਆਂ, ਚੈਨਾਂ, ਨਾਟਕੀਆਂ ਗਿਆਰਾਂ ਟਰੈਕਟਰ ਜਿਹੇ ਕਈ ਨਗਦ ਇਨਾਮ ਵੀ ਆਪਣੇ ਨਾਮ ਲਵਾਏ ਨੇ। ਸੁਲਤਾਨ ਦਾ ਕਹਿਣਾ ਹੈ ਕਿ ਮੈਨੂੰ ਆਪਣੇ ਇਨਾਮਾਂ ਦਾ ਕੋਈ ਅੰਦਾਜ਼ਾ ਹੀ ਨਹੀਂ ਹੈ ਕਿ ਮੈਂ ਕਿੰਨੇ ਇਨਾਮ ਜਿੱਤ ਚੁੱਕਿਆ ਹਾਂ। ਹੁਣ ਅਗਰ ਆਪਾਂ ਇਹਨਾਂ ਦੀ ਮੈਰਿਡ ਦੀ ਗੱਲ ਕਰੀਏ ਤਾਂ ਸੁਲਤਾਨ ਸੁਰਖਪੁਰੀਏ ਦੀ ਸ਼ਾਦੀ ਹੋ ਚੁੱਕੀ ਹੈ ਤੇ ਇਹਨਾਂ ਦੀ ਪਤਨੀ ਦਾ ਨਾਮ ਮਨਮਦੀਪ ਕੌਰ ਹੈ। ਇਹਨਾਂ ਦਾ ਇੱਕ ਬੇਬੀ ਹੈ ਜਿਹਦਾ ਨਾਂ ਨਾਂ ਸ਼ਮੀਮ ਹੈ। ਸੁਲਤਾਨ ਸੁਰਖਪੁਰੀਆ ਆਪਣੀ ਫੈਮਿਲੀ, ਮਾਤਾ ਪਿਤਾ ਤੇ ਆਪਣੇ ਬੇਬੀ ਤੇ ਆਪਣੀ ਪਤਨੀ ਤੇ ਆਪਣੇ ਛੋਟੇ ਭਰਾ ਦਲਬੀਰ ਸਿੰਘ ਨਾਲ ਰਹਿੰਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੇ ਬਹੁਤ ਕਬੱਡੀ ਦੇ ਵਿੱਚ ਸਟਰਗਲ ਕੀਤਾ ਹੈ ਔਰ ਬੜੀ ਮਿਹਨਤ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਅਗਰ ਕੋਈ ਵੀ ਬੰਦਾ ਇਸ ਕੰਮ ਵਿੱਚ ਜਾਂ ਕਿਸੇ ਵੀ ਕੰਮ ਵਿੱਚ ਮਿਹਨਤ ਕਰਦਾ ਹੈ ਤੇ ਰੱਬ ਉਹਨੂੰ ਰੰਗ ਜ਼ਰੂਰ ਲਾਉਂਦਾ ਹੈ। ਸੁਲਤਾਨ ਨੇ ਇੰਡੀਆ ਤੋਂ ਇਲਾਵਾ ਹੋਰ ਵੀ ਕਈ ਮੁਲਕਾਂ ਵਿੱਚ ਆਪਣੀ ਖੇਡ ਦਾ ਲੋਹਾ ਮਨਾਇਆ ਹੈ, ਜਿਨ੍ਹਾਂ ਵਿੱਚ Canada, Australia, America, New Zealand, U I A ਤੇ ਹੋਰ ਮੁਲਕਾਂ ਵਿੱਚ ਵੀ ਆਪਣੀ ਖੇਡ ਦਾ ਪ੍ਰਦਰਸ਼ਨ ਵਿਖਾਇਆ ਹੈ। ਹਰ ਮੁਲਕਾਂ ਵਿੱਚ ਸੁਲਤਾਨ ਜਿਹੇ ਰੇਡਰ ਹੋਣੇ ਚਾਹੀਦੇ ਨੇ। ਦੋਸਤੋ, ਇਹ ਸੀ ਸੁਲਤਾਨ ਸੁਰਖਪੁਰੀਆ ਦੀ ਬਾਇਓਗ੍ਰਾਫੀ। ਅਗਰ ਵੀਡੀਓ ਅੱਛੀ ਲੱਗੀ ਹੋਵੇ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ। ਤਬ ਤੱਕ ਖੁਦਾ ਹਾਫਿਜ਼, ਦੁਆਵਾਂ ਵਿੱਚ ਯਾਦ ਰੱਖਣਾ।